ਅੱਜ ਜੋ ਅਸੀਂ ਤਿਰੰਗਾ ਯਾਤਰਾ, ਜੋ ਸਾਡਾ ਆਪਰੇਸ਼ਨ ਸਿੰਦੂਰ, ਜੋ ਸਾਡੇ ਯਸ਼ਸਵੀ ਔਰ ਤਪਸਵੀ ਪ੍ਰਧਾਨ ਮੰਤਰੀ ਜੀ ਦੁਆਰਾ ਸਾਡੇ ਉਹ ਬੇਗੁਨਾਹਾਂ ਜਿਹੜੇ ਸਾਡੇ ਸੈਲਾਨੀ ਇੱਥੋਂ ਘੁੰਮਣ ਗਏ ਸੀ ਪਹਿਲਗਾਮ, ਉਹਨਾਂ ਦਾ ਇੰਤਕਾਮ ਲੈਣ ਵਾਸਤੇ ਜਿਹੜਾ ਪਾਕਿਸਤਾਨ ਦੇ ਵਿੱਚ ਸਾਡੇ ਸੈਨਿਕਾਂ ਨੇ ਆਤੰਕਵਾਦ ਦਾ ਜੋ ਲੱਕ ਤੋੜਿਆ, ਉਹਦੇ ਸਬੰਧ 'ਚ ਆਪਾਂ ਸੈਨਿਕਾਂ ਦਾ ਮਨੋਬਲ ਵਧਾਉਣ ਵਾਸਤੇ ਅੱਜ ਆਪਾਂ ਤਿਰੰਗਾ ਯਾਤਰਾ ਕੱਢੀ ਹੈ। ਸੋ ਅਸੀਂ ਸਲੂਟ ਕਰਦੇ ਹਾਂ ਉਹ ਸੈਨਿਕਾਂ ਨੇ ਜਿਹੜੇ ਉਹਨਾਂ ਨੇ ਹਜ਼ਾਰਾਂ ਬੰਬ ਸਾਡੇ ਤੇ ਸੁੱਟੇ, ਪਰ ਸਾਡੇ ਕਿਸੇ ਨਾਗਰਿਕ ਨੂੰ ਆਂਚ ਨਹੀਂ ਆਉਣ ਦਿੱਤੀ ਔਰ ਸਾਡੇ ਜੋ ਨਿਰਦੋਸ਼ ਨਾਗਰਿਕਾਂ ਨੂੰ ਮਾਰਿਆ ਗਿਆ ਸੀ, ਉਹਦਾ ਬਦਲਾ ਪਾਕਿਸਤਾਨ ਦੇ ਉਹਨਾਂ ਦੇ ਟਿਕਾਣਿਆਂ ਨੂੰ ਢਾਹ ਕੇ ਲਿਆ ਗਿਆ, ਆਤੰਕਵਾਦੀਆਂ ਨੂੰ ਮਾਰ ਕੇ ਲਿਆ ਗਿਆ। ਸੋ ਉਸ ਸੰਬੰਧ ਵਿੱਚ ਅੱਜ ਆਪਾਂ ਤਿਰੰਗਾ ਯਾਤਰਾ ਕੱਢੀ ਹੈ। ਮੈਂ ਸਾਰੇ ਸਾਡੇ ਸ਼ਹਿਰ ਵਾਸੀਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਬੜੇ ਜੋਸ਼ ਦੇ ਨਾਲ ਇਹ ਤਿਰੰਗਾ ਯਾਤਰਾ।
ਹਾਲ ਗੇਟ ਤੋਂ ਲੈ ਕੇ ਪ੍ਰਧਾਨ ਜੀ ਸ਼ੁਰੂ ਹੋਈ ਹੈ ਯਾਤਰਾ ਤੁਹਾਡੀ?
ਇਹ ਹਾਲ ਗੇਟ ਤੋਂ ਲੈ ਕੇ ਆਪਾਂ ਬ੍ਰਦਰਸ ਢਾਬੇ ਤੋਂ ਘੁੰਮ ਕੇ, ਕਟਰਾ ਜੈਮਲ ਸਿੰਘ ਤੋਂ ਲੈ ਕੇ ਬਾਅਦ ਚੋਂ ਅਸੀਂ ਹਾਥੀ ਗੇਟ ਤੱਕ ਇਹ ਯਾਤਰਾ ਕੱਢੀ ਗਈ।
ਤੇ ਸਰ, ਇੱਕ ਚੀਜ਼ ਹੋਰ ਤੁਹਾਨੂੰ ਪੁੱਛਣਾ ਹੈ, ਜਿਸ ਤਰ੍ਹਾਂ ਕਿ ਆਪਰੇਸ਼ਨ ਸਿੰਦੂਰ ਅਸੀਂ ਬੜੇ ਉਸ ਵੇਲੇ ਜਿਹੜੇ ਕਹਿੰਦੇ ਨੇ ਹਾਲਾਤ ਜਿਹੜੇ ਬਣ ਚੁੱਕੇ ਸੀ, ਲੋਕਾਂ ਦੇ ਦਿਮਾਗ ਦੇ ਵਿੱਚ ਇੱਕ ਦਹਿਸ਼ਤ ਦਾ ਮਾਹੌਲ ਵੀ ਬਣਿਆ ਰਿਹਾ ਜਿੰਨੇ ਦਿਨ ਜੰਗ ਦਾ ਮਾਹੌਲ ਰਿਹਾ ਵਾ। ਉਸ ਤੋਂ ਬਾਅਦ ਮਨੋਬਲ ਜਿਹੜਾ ਵਾ ਵਧਿਆ ਵਾ, ਕਿਉਂਕਿ ਜਿਹੜਾ ਆਰਮੀ ਨੇ ਕੰਮ ਕੀਤਾ ਜਾਂ ਜਿਹੜੀ ਸੈਨਾ ਨੇ ਕੰਮ ਕੀਤਾ, ਉਹਦੇ ਪਿੱਛੇ ਪ੍ਰਧਾਨ ਮੰਤਰੀ ਮੋਦੀ ਦਾ ਬਹੁਤ ਵਧੀਆ।
ਦੇਖੋ, ਇਹ ਸਾਡੇ ਯਸ਼ਸਵੀ ਔਰ ਤਪਸਵੀ ਦੇ ਪ੍ਰਧਾਨ ਮੰਤਰੀ ਦੇ ਜੋ ਦਿਸ਼ਾ ਨਿਰਦੇਸ਼ਾਂ ਤੇ ਜੋ ਸਾਡੇ ਸਾਇੰਸਦਾਨਾਂ ਨੇ, ਜੋ ਸਾਡੀ ਆਰਮੀ ਨੇ, ਐਰਕੀ ਡਿਫੈਂਸ ਸਿਸਟਮ ਐਡਾ ਤਕੜਾ ਸੀ ਕਿ ਲੋਕਾਂ ਦੇ ਉਹਨਾਂ ਨੂੰ ਆਂਚ ਨਹੀਂ ਆਉਣ ਦਿੱਤੀ। ਔਰ ਸਾਰੇ ਅੰਮ੍ਰਿਤਸਰ ਨਿਵਾਸੀਆਂ ਤੋਂ ਮੈਂ ਗੱਲ ਕਰਾਂਗਾ, ਕਿਉਂਕਿ ਇੱਥੇ ਬਹੁਤ ਹੀ ਲੋਕਾਂ ਦਾ ਮਨੋਬਲ ਐਡਾ ਸਟਰੋਂਗ ਸੀਗਾ ਕਿ ਉਹ ਚਾਹੁੰਦੇ ਸੀਗੇ ਕਿ ਜਿਹੜਾ ਖੂਨ ਦਾ ਬਦਲਾ ਐਰਕੀ ਖੂਨ ਨਾਲ ਲਿੱਤਾ ਜਾਵੇ ਔਰ ਪ੍ਰਧਾਨ ਮੰਤਰੀ ਜੀ ਨੇ ਉਹੀ ਕਰਕੇ ਵਿਖਾਇਆ।
ਜਿਹੜਾ ਬਦਲਾ ਲਿਆ ਗਿਆ ਵਾ, ਬੜਾ ਵਧੀਆ ਪ੍ਰਯਾਸ ਸੀ, ਠੀਕ ਹੈ, ਬੜਾ ਵਧੀਆ ਇੱਕ ਪ੍ਰਯਾਸ ਸੀ।
ਹਾਂਜੀ, ਹਾਂਜੀ।
ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਜਿਹੜੇ ਆਰਮੀ ਦੇ ਨਾਲ ਖੜੇ ਨੇ ਉਹਨਾਂ ਨੂੰ?
ਦੇਖੋ, ਅਸੀਂ ਸਾਰੇ ਆਪਣੇ ਆਰਮੀ ਦੇ ਨਾਲ ਖੜੇ ਹਾਂ, ਆਪਣੇ ਦੇਸ਼ ਦੇ ਨਾਲ ਖੜੇ ਹਾਂ, ਅਸੀਂ ਆਪਣੇ ਯਸ਼ਸਵੀ ਤੇ ਤਪਸਵੀ ਪ੍ਰਧਾਨ ਮੰਤਰੀ ਦੇ ਨਾਲ ਖੜੇ ਹਾਂ। ਜੋ ਵੀ ਉਹ ਐਕਸ਼ਨ ਪਾਕਿਸਤਾਨ ਦੇ ਲੈਣਗੇ, ਅਸੀਂ ਸਾਰੇ ਜਿਹੜੇ ਨਾਗਰਿਕ ਆ, ਇਦਾਂ ਹੀ ਆਪਾਂ ਆਪਣੇ ਸੈਨਿਕਾਂ ਦੇ ਨਾਲ ਖੜੇ ਰਵਾਂਗੇ।
ਪ੍ਰਧਾਨ ਜੀ, ਦੇਖਣ ਨੂੰ ਮਿਲਿਆ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਨਾਲ ਤਿਰੰਗਾ ਯਾਤਰਾ ਦੇ ਵਿੱਚ ਸ਼ਾਮਲ ਹੋਏ ਆ, ਬੜਾ ਜੋਸ਼ ਵੀ ਦੇਖਣ ਨੂੰ ਮਿਲ ਰਿਹਾ। ਕਿਸ ਤਰੀਕੇ ਦੇ ਨਾਲ ਉਤਸ਼ਾਹ ਵਾ ਲੋਕਾਂ ਦੇ ਵਿੱਚ ਇਸ ਚੀਜ਼ ਨੂੰ ਲੈ ਕੇ?
ਦੇਖੋ, ਬਹੁਤ ਉਤਸ਼ਾਹ ਆ ਅੱਜ ਤਿਰੰਗਾ ਯਾਤਰਾ ਨੂੰ ਲੈ ਕੇ। ਮੈਂ ਸਮਝਦਾ ਅੱਜ ਹਜ਼ਾਰਾਂ ਲੋਕ ਜਿਹੜੇ ਆ ਅੱਜ ਇਸ ਤਿਰੰਗਾ ਯਾਤਰਾ ਨਾਲ ਜੁੜੇ ਨੇ।
ਸਾਰੇ ਕੱਢੀ ਜਾ ਰਹੀ ਹੈ, ਉਹਦੇ ਬਾਰੇ ਕੀ ਕਹੋਗੇ ਅੱਜ?
ਬਿਲਕੁਲ, ਅੱਜ ਜਿਹੜੀ ਸਾਡੇ ਜਿੱਤ ਹੋਈ ਹੈ ਪਾਕਿਸਤਾਨ ਦੇ ਉੱਤੇ, ਜਿਹੜਾ ਅਸੀਂ ਪਾਕਿਸਤਾਨ ਨੂੰ ਕਰਾਰਾ ਜਵਾਬ ਦਿੱਤਾ, ਜਿਨ੍ਹਾਂ ਨੇ ਦੁਸਾਹਸ ਕੀਤਾ ਸੀ। ਸਾਡੇ ਪਹਿਲਗਾਮ ਦੇ ਵਿੱਚ ਜਿਹੜੇ ਬੰਦੇ ਮਾਰੇ ਗਏ, ਉਹਦੇ ਬਦਲਾ ਲਿੱਤਾ ਸੀ ਪਾਕਿਸਤਾਨ ਤੋਂ। ਔਰ ਅੱਜ ਸਾਡੇ ਮੋਦੀ ਸਾਹਿਬ ਜਿਹੜੀ ਜਿੱਤ ਹੋਈ ਹੈ ਸਾਡੀ, ਪਾਕਿਸਤਾਨ ਦੇ ਅਸੀਂ ਕਈ ਏਅਰ ਬੇਸ ਉਡਾਤੇ। ਸੋ ਅੱਜ ਇਹ ਦੇਸ਼ ਭਗਤੀ ਹੈ, ਇੱਕ ਬਹੁਤ ਬੜਾ ਉਤਸ਼ਾਹ ਹੈ ਸਾਰਿਆਂ 'ਚ ਕਿ ਅਸੀਂ ਪਾਕਿਸਤਾਨ ਉਹਨਾਂ ਦੇ ਘਰ ਜਾ ਕੇ ਠੋਕ ਕੇ ਆਏ।
ਬੜਾ ਜੋਸ਼ ਦੇਖਣ ਨੂੰ ਮਿਲ ਰਿਹਾ ਹੈ, ਚਾਹੇ ਔਰਤਾਂ ਨੇ, ਚਾਹੇ ਉਹ ਬੰਦੇ ਨੇ।
ਬਿਲਕੁਲ।
ਬੜਾ ਜੋਸ਼ ਦੇਖਣ ਨੂੰ ਮਿਲ ਰਿਹਾ, ਬੜਾ ਉਹਨਾਂ ਦੇ ਵਿੱਚ ਨਾ ਇੱਕ ਐਨਰਜੀ ਵੱਖਰੀ ਨਜ਼ਰ ਆ ਰਹੀ ਹੈ ਕਿ ਲੱਗਦਾ ਨਹੀਂ ਜਿਹੜਾ ਇਹ ਕੰਮ ਕੀਤਾ ਗਿਆ ਬਹੁਤ ਚਿਰ ਪਹਿਲਾਂ ਵੀ ਹੋ ਜਾਣਾ ਚਾਹੀਦਾ ਸੀ?
ਬਿਲਕੁਲ ਰਾਜੀਵ ਜੀ, ਦੇਖੋ, ਇਹ ਪਾਰਟੀ ਲਾਈਨ ਤੋਂ ਹਟ ਕੇ ਅੱਜ ਪ੍ਰੋਗਰਾਮ ਹੈ। ਇਹ ਤਿਰੰਗਾ ਯਾਤਰਾ ਹੈ, ਇਸ ਕਰਕੇ ਹੈ ਕਿ ਹਰ ਬੰਦੇ ਦੇ ਨਾਲ ਜੁੜਿਆ ਹੈ। ਕਿਸੇ ਵੀ ਪਾਰਟੀ ਦਾ ਹੋਏ, ਕੋਈ ਵੀ ਹੋਏ, ਲੇਡੀਜ਼ ਹੋਏ, ਜੈਂਟਸ ਹੋਏ, ਜੋ ਵੀ ਹੋਣ, ਸਾਰਿਆਂ 'ਚ ਉਤਸ਼ਾਹ, ਕਿਉਂਕਿ ਦੇਸ਼ ਦਾ ਮਸਲਾ ਹੈ। ਸੋ ਦੇਸ਼ ਦਾ ਅੱਗੇ ਵੀ ਤੁਸੀਂ ਵੇਖਿਆ ਹੋਣਾ, ਸਾਡੇ ਪ੍ਰਧਾਨ ਮੰਤਰੀ ਜੀ ਨੇ ਕਿਹਾ, ਅਦੀ ਇਹ ਜਿਹੜਾ ਯੁੱਧ ਹੈ, ਇਹ ਰੁਕਿਆ ਨਹੀਂ ਹੈ। ਜੇ ਕੋਈ ਹੋਰ ਵੀ ਦੁਸਾਹਸ ਹੋਏ, ਅਸੀਂ ਆਗੇ ਉੱਤੇ ਵੀ ਆਪਨ ਜਵਾਬ ਦੇਵਾਂਗੇ ਪਾਕਿਸਤਾਨ।
ਜਵਾਬ ਮੈਨੂੰ ਲੱਗਦਾ ਪ੍ਰਧਾਨ ਮੰਤਰੀ ਹੋਣਾਂ ਵੱਲੋਂ ਇੱਕ ਵਾਰੀ ਫੇਰ ਦੇਣਾ ਬਣਦਾ ਵਾ, ਕਿਉਂਕਿ ਜਿਸ ਤਰ੍ਹਾਂ ਦੇ ਹਾਲਾਤ ਨੇ, ਉਧਰੋਂ ਬਿਆਨਬਾਜ਼ੀ ਹੋ ਰਹੀ ਹੈ ਉਸ ਨੂੰ ਲੈ ਕੇ ਤੁਹਾਨੂੰ ਕੀ
ਬਿਲਕੁਲ, ਦੇਖੋ, ਅੱਜ ਦੇਸ਼ ਜਿਹੜਾ ਬੜਾ ਸੁਰੱਖਿਅਤ ਹੱਥਾਂ 'ਚ ਹੈ।
ਕਿਉਂਕਿ ਜਿਹੜਾ ਆਪਰੇਸ਼ਨ ਸਿੰਦੂਰ ਹਲੇ ਖਤਮ ਨਹੀਂ ਹੋਇਆ, ਇਹ ਸਟਾਰਟ ਹੈ।
ਬਿਲਕੁਲ, ਉਹਨਾਂ ਨੇ ਤਾਂ ਕਿਹਾ ਕਿ ਸਿੰਦੂਰ ਆਪਰੇਸ਼ਨ ਅਜੇ ਖਤਮ ਨਹੀਂ ਹੋਇਆ। ਕਦੇ ਹਲੀ ਵੀ ਇੱਥੇ ਜਿਹੜੇ ਉਗਰਵਾਦੀ ਆ, ਕਹੀਂ ਨਾ ਕਹੀਂ ਠਿਕਾਣੇ ਹੈ ਜਿਨ੍ਹਾਂ ਨੂੰ ਧਵਸਤ ਕਰਨਾ ਜ਼ਰੂਰੀ ਹੈ। ਔਰ ਸਾਡੇ ਦੇਸ਼ ਅੱਜ ਸੁਰੱਖਿਅਤ ਹੱਥਾਂ 'ਤੇ ਹੈ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇ ਹੱਥਾਂ 'ਤੇ ਹੈ ਔਰ ਸਾਡੇ ਅਮਿਤ ਸ਼ਾਹ ਜੀ, ਤੁਸੀਂ ਵੇਖਿਆ ਗ੍ਰਹਿ ਮੰਤਰੀ। ਸੋ ਤੁਹਾਨੂੰ ਬੇਫਿਕਰ ਹੋ ਕੇ ਅੱਜ ਹੀ ਜੇ ਸੋ ਵੀ ਗਏ, ਸਾਡੇ ਫੌਜ ਨੂੰ ਸਲੂਟ ਹੈ, ਸਾਡੇ ਜਿਹੜੇ ਆਪਣੇ ਦੇਸ਼ ਦਾ ਸੈਨਾ ਹੈ, ਉਹਨਾਂ ਨੂੰ ਸਲੂਟ ਹੈ, ਉਹਨਾਂ ਨੇ ਇੰਨੀ ਵੱਡੀ ਕਾਮਯਾਬੀ ਦਿਲਵਾਈ।
ਰਾਣਾ ਜੀ, ਜਦੋਂ ਜੰਗ ਲੱਗੀ ਸੀ, ਲੋਕਾਂ ਦੇ ਵਿੱਚ ਇੰਨਾ ਡਰ ਨਹੀਂ ਸੀ, ਕਿਉਂਕਿ ਉਹਨਾਂ ਨੂੰ ਆਪਣੇ ਪ੍ਰਧਾਨ ਮੰਤਰੀ ਦੇ ਉੱਤੇ, ਆਪਣੇ ਡਿਫੈਂਸ ਸਿਸਟਮ ਤੇ, ਆਪਣੀ ਆਰਮੀ ਦੇ ਉੱਤੇ ਬੜਾ ਉਹਨਾਂ ਨੂੰ ਹੈਗਾ ਸੀ, ਮਾਣ ਸੀ। ਕੀ ਲੱਗਦਾ ਨਹੀਂ ਕਿ ਵੀ ਹਾਂ, ਜਿਹੜੀ ਆਰਮੀ ਆ ਬਹੁਤ ਵਧੀਆ ਕੰਮ ਕਰ ਰਹੀ ਹੈ?
ਬਿਲਕੁਲ, ਦੇਖੋ, ਅੱਜ ਸਾਡਾ ਦੇਸ਼ ਜਿਹੜਾ ਬਹੁਤ ਵੱਡੀ ਇਕਨੋਮੀ ਚੌਥੇ ਨੰਬਰ ਤੇ ਹੈ, ਸੋ ਸਾਨੂੰ ਮਾਣ ਕਰਨਾ ਚਾਹੀਦਾ। ਇੱਕ ਵੀ ਮਿਜ਼ਾਈਲ ਨਹੀਂ ਡਿੱਗਣ ਦਿੱਤੀ। ਤੁਸੀਂ ਵੇਖੋ, ਹਵਾ 'ਚ ਹੀ ਮਾਰ ਕੇ, ਜਦ ਕਿ ਪਾਕਿਸਤਾਨ ਦੇ ਕਈ ਜਿਹੜੇ ਉਹਨਾਂ ਦੇ ਬੇਸ, ਏਅਰ ਬੇਸ ਸੀ, ਉਹ ਤਬਾਹ ਕਰਦੇ ਸੀ।
ਹੁਣ ਤੇ ਉਹਨਾਂ ਦੇ ਪ੍ਰਧਾਨ ਮੰਤਰੀ ਵੀ ਮੰਨ ਰਹੇ ਵੀ ਹਾਂ, ਮਿਜ਼ਾਈਲ।
ਬਿਲਕੁਲ ਮੰਨਣਾ ਹੀ ਪੈਣਾ। ਦੇਖੋ ਜੀ, ਅੱਜ ਕੱਲ੍ਹ ਮੀਡੀਆ, ਜ਼ਮਾਨਾ ਸੋਸ਼ਲ ਮੀਡੀਆ ਦਾ, ਸੋ ਉਹ ਨਜ਼ਰ ਆ ਜਾਂਦਾ, ਭਾਵੇਂ ਤੁਸੀਂ ਜਿੰਨਾ ਮਰਜ਼ੀ ਮੁਕਰ ਜਾਓ, ਉਹ ਆਣਾ ਹੀ ਆਣਾ ਆਗੇ ਸਾਹਮਣੇ।
Thank you ਜੀ।
ਮੈਂ ਸ਼ਰੂਤੀ ਵਿਜ, ਵਾਰਡ ਨੰਬਰ 10 ਤੋਂ ਕੌਂਸਲਰ ਤੇ ਬੀਜੇਪੀ ਮਹਿਲਾ ਮੋਰਚਾ ਦੀ ਪ੍ਰਧਾਨ ਹਾਂ। ਅੱਜ ਤੁਸੀਂ ਦੇਖ ਸਕਦੇ ਹੋ ਅੰਮ੍ਰਿਤਸਰ 'ਚ ਕਿੰਨਾ ਜੋਸ਼ ਹੈ। ਇਹ ਜੋਸ਼ ਹੈ ਤਾਂ ਕਿ ਅਸੀਂ ਆਪਣੇ ਜਲ ਸੈਨਾ ਹੋਵੇ, ਭਾਵੇਂ ਥਲ ਸੈਨਾ ਜਾਂ ਵਾਯੂ ਸੈਨਾ, ਜੋ ਸਾਡੇ ਸੈਨਾ ਦਾ ਹੌਸਲਾ ਸੀਗਾ, ਜੋ ਜਜ਼ਬਾ ਉਹਨਾਂ ਨੇ ਦਿਖਾਇਆ, ਜਿਹਦੇ ਕਰਕੇ ਉਹਨਾਂ ਨੇ ਨੌ ਆਤੰਕਵਾਦੀ, ਜਿੱਥੇ ਆਤੰਕਵਾਦੀਆਂ ਦਾ ਟ੍ਰੇਨਿੰਗ ਚੱਲਦੀ ਹੁੰਦੀ ਸੀ, ਉਹਨੂੰ ਵੀ ਮਾਰ ਗਿਰਾਇਆ ਤੇ ਜਿਹੜਾ 13 ਏਅਰ ਬੇਸ ਮਾਰ ਗਿਰਾਏ ਤੇ ਉਹਨਾਂ ਦੇ ਧੰਨਵਾਦ, ਉਹਨਾਂ ਦੇ ਜਜ਼ਬੇ ਨੂੰ ਸਲਾਮ ਕਰਨ ਲਈ ਅੱਜ ਪੂਰਾ ਅੰਮ੍ਰਿਤਸਰ ਤਿਰੰਗਾ ਯਾਤਰਾ ਦੇ ਹੇਠ ਇਕੱਠਾ ਹੋਇਆ ਹੈ। ਤੁਸੀਂ ਦੇਖ ਸਕਦੇ ਹੋ ਕਿ ਅੱਜ ਪੂਰੇ ਅੰਮ੍ਰਿਤਸਰ 'ਚ ਕਿੰਨਾ ਜੋਸ਼ ਹੈ, ਤਾਂ ਕਿ ਜਿਨ੍ਹਾਂ ਦੇ ਕਾਰਨ ਅਸੀਂ ਚੈਨ ਦੀ ਨੀਂਦ ਆਪਣੇ ਘਰਾਂ 'ਚ ਸੋ ਸਕਦੇ ਹਾਂ, ਉਹਨਾਂ ਦਾ ਧੰਨਵਾਦ ਕਰ ਸਕੀਏ। ਜੈ ਹਿੰਦ, ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ।
ਹਾਂਜੀ ਮੈਡਮ, ਕੀ ਕਹਿਣਾ ਚਾਹੋਗੇ, ਤਿਰੰਗਾ ਯਾਤਰਾ ਅੱਜ ਕੱਢੀ ਜਾ ਰਹੀ ਹੈ?
ਤਿਰੰਗਾ ਯਾਤਰਾ ਅੱਜ ਕੱਢੀ ਜਾ ਰਹੀ ਹੈ ਕਿ ਜਿਹੜੀ ਸਾਡੀ ਸਰਕਾਰ ਨੇ, ਸਾਡੀ ਆਰਮੀ ਨੇ ਆਪਣਾ ਖੂਨ ਬਹਾਏ ਬਿਨਾ ਜਿਹੜੀ ਸਫਲਤਾ ਹਾਸਿਲ ਕੀਤੀ ਹੈ, ਪਾਕਿਸਤਾਨ ਨੂੰ ਆਖੋ ਚਨੇ ਚਬਵਾ ਦੀਏ। ਉਹਨਾਂ ਨੇ ਇਹੋ ਜਿਹੀ ਕੋਈ ਕਸਰ ਨਹੀਂ ਛੱਡੀ। ਉਹਨਾਂ ਦੇ ਭਾਵੇਂ ਏਅਰ ਬੇਸ ਹੋਣ, ਭਾਵੇਂ ਮਿਲਟਰੀ ਦੇ ਠਿਕਾਣੇ ਹੋਣ, ਭਾਵੇਂ ਉਹਨਾਂ ਦੇ ਆਤੰਕਵਾਦੀ ਠਿਕਾਣੇ ਹੋਣ, ਉਹਨਾਂ ਨੇ ਚੁਣ ਚੁਣ ਕੇ ਭਾਰਤੀ ਮਿਜ਼ਾਈਲਾਂ ਨੇ ਉਹਨਾਂ ਨੂੰ ਖਤਮ ਕਰ ਦਿੱਤਾ ਹੈ। ਭਾਰਤੀ, ਚਾਹੇ ਉਹ ਥਲ ਸੈਨਾ ਹੋਵੇ, ਚਾਹੇ ਜਲ ਸੈਨਾ, ਚਾਹੇ ਵਾਯੂ ਸੈਨਾ, ਉਹਨਾਂ ਨੇ ਇਹ ਭਰਪੂਰ ਪ੍ਰੂਫ ਕਰ ਦਿੱਤਾ ਹੈ ਕਿ ਭਾਰਤੀਆਂ ਦਾ, ਭਾਰਤੀ ਸੈਨਾ ਦਾ ਤੇ ਭਾਰਤੀ ਸਰਕਾਰ ਦਾ ਹੁਣ ਕੋਈ ਵੀ ਦੁਸ਼ਮਣ ਮੁਕਾਬਲਾ ਨਹੀਂ ਕਰ ਸਕਦਾ। ਅਸੀਂ ਸਾਰੇ ਭਾਰਤੀ ਅੱਜ ਇਕਜੁੱਟ ਹੋ ਕੇ ਇਹ ਤਿਰੰਗਾ ਯਾਤਰਾ ਕੱਢ ਕੇ ਪੂਰੀ ਦੁਨੀਆ ਨੂੰ, ਪਾਕਿਸਤਾਨ ਛੱਡੋ, ਪੂਰੀ ਦੁਨੀਆ ਦੇ ਮੁਲਕਾਂ ਨੂੰ ਇਹ ਦਿਖਾਣਾ ਚਾਹੁੰਦੇ ਹਾਂ ਕਿ ਭਾਰਤੀ ਇੱਕ ਹੈ, ਸਾਡੇ 'ਚ ਕੋਈ ਭੇਦਭਾਵ ਨਹੀਂ। ਜਦੋਂ ਸਾਡੇ ਦੇਸ਼ ਤੇ ਸੰਕਟ ਆਏਗਾ, ਜਦੋਂ ਸਾਡੇ ਦੇਸ਼ ਤੇ ਆਂਚ ਆਏਗੀ, ਤੇ ਅਸੀਂ ਸਾਰੇ ਭੇਦਭਾਵ ਭੁਲਾ ਕੇ ਇੱਕ ਹੋ ਕੇ, ਇੱਕ ਹੋ ਕੇ, ਮੇਰੀ ਗੱਲ ਸੁਣੋ, ਪੂਰੇ ਜੋਸ਼ ਨਾਲ, ਪੂਰੇ ਹੋਸ਼ ਨਾਲ ਤੇ ਪੂਰੇ ਜੋਸ਼ ਨਾਲ ਅੱਗੇ ਵਧਾਂਗੇ। ਭਾਵੇਂ ਇੱਕ ਇੱਕ ਨਾਰੀ ਹੈ, ਭਾਵੇਂ ਇੱਕ ਇੱਕ ਆਦਮੀ ਹੈ, ਭਾਵੇਂ ਬੱਚਾ ਹੈ, ਭਾਵੇਂ ਬੁੱਢਾ ਹੈ, ਹੁਣ ਸਾਰੇ ਸਾਰੇ ਇੱਕ ਹਾਂ। ਭਾਰਤ ਦੇਸ਼ ਪੂਰੀ ਦੁਨੀਆ ਨੂੰ ਦਿਖਾ ਦੇਗਾ। ਪਾਕਿਸਤਾਨ ਤੇ ਛੋਟਾ ਜਿਹਾ ਚੂਚਾ ਹੈ, ਭਾਵੇਂ ਚੀਨ ਹੋਏ ਤੇ ਭਾਵੇਂ ਅਮਰੀਕਾ। ਸਾਡਾ ਜਿਹੜਾ ਆਪਰੇਸ਼ਨ ਸਿੰਦੂਰ ਹੈ, ਉਹਨੇ ਇਹ ਸਿੱਧ ਕਰ ਦਿੱਤਾ ਹੈ ਕਿ ਭਾਰਤ ਆਉਣ ਵਾਲਾ ਸਭ ਤੋਂ ਵੱਡਾ, ਭਾਵੇਂ ਮਿਲਟਰੀ ਹੋਏ, ਭਾਵੇਂ ਇਕਨੋਮੀ ਹੋਏ, ਸਭ ਤੋਂ ਵਧੀਆ ਤੇ ਸਭ ਤੋਂ ਪ੍ਰੋਸਪਰਸ ਦੇਸ਼ ਰਹੇਗਾ। ਜੈ ਹਿੰਦ, ਵੰਦੇ ਮਾਤਰਮ।
ਰੀਨਾ ਜੇਤਲੀ ਜੀ।
ਹਾਂਜੀ, ਅੱਜ ਜਿਹੜੀ ਤਿਰੰਗਾ ਯਾਤਰਾ ਕੱਢੀ ਜਾ ਰਹੀ ਹੈ?
ਹਾਂਜੀ, ਅੱਜ ਦੀ ਤਿਰੰਗਾ ਯਾਤਰਾ ਦੇ ਵਿੱਚ ਅਸੀਂ ਲੋਕ ਸਾਰੇ ਸ਼ਾਮਿਲ ਹੋਣ ਆਏ ਹਾਂ ਔਰ ਅੱਜ ਸਾਡੇ ਦੇਸ਼ ਨੂੰ ਬਹੁਤ ਬਹੁਤ ਵਧਾਈ ਹੈ, ਜਿਨ੍ਹਾਂ ਨੇ ਆਪਰੇਸ਼ਨ ਸਿੰਦੂਰ ਕਰਕੇ ਸਾਡੇ ਪ੍ਰਧਾਨ ਮੰਤਰੀ ਸ਼੍ਰੀ ਮੋਦੀ ਜੀ ਨੇ ਪਾਕਿਸਤਾਨ ਨੂੰ ਨੱਕੋਂ ਚਨੇ ਚਬਾਏ ਔਰ ਸਾਡੇ ਵੀਰ ਸੈਨਿਕਾਂ ਦਾ ਜਿਹੜਾ ਹੌਸਲਾ ਹੈ, ਉਹ ਬੁਲੰਦ ਸੀਗਾ। ਉਹਨਾਂ ਨੇ ਪਹਿਲਗਾਮ 'ਚ ਹੋਏ ਹੋਏ ਹਮਲੇ ਦਾ ਜਿਹੜਾ ਬਦਲਾ ਲਿਆ ਔਰ ਬਹੁਤ ਵਧੀਆ ਤਰ੍ਹਾਂ ਨਾਲ ਲਿਆ। ਪਾਕਿਸਤਾਨ ਨੂੰ ਇੱਕ ਵਾਰੀ ਸਬਕ ਸਿਖਾਇਆ ਕਿ ਦੁਬਾਰਾ ਉਹ ਇਹੋ ਜਿਹੀ ਕੋਈ ਵੀ ਹਰਕਤ ਕਰਨ ਤੋਂ ਪਹਿਲੇ 20 ਵਾਰੀ ਸੋਚੇਗਾ।
ਇਹ ਤਿਰੰਗਾ ਯਾਤਰਾ ਨਾਲ ਆਰਮੀ ਦਾ ਵੀ ਹੌਸਲਾ ਬੜਾ ਬੁਲੰਦ ਹੋਏਗਾ ਜੀ।
ਸਾਡੇ ਵੀਰ ਸੈਨਿਕਾਂ ਦਾ ਹੌਸਲਾ ਬੁਲੰਦ ਹੋਏਗਾ ਜੀ। ਦੇਖੋ, ਉਹਨਾਂ ਦੀ ਹੌਸਲਾ ਅਫਜ਼ਾਈ ਵਾਸਤੇ ਹੀ ਅਸੀਂ ਅੱਜ ਇਕੱਠੇ ਸਾਰੇ ਜਣੇ ਹੋਏ ਹਾਂ ਔਰ ਉਹਨਾਂ ਦਾ ਹੌਸਲਾ ਵਧਾ ਰਹੇ ਹਾਂ ਕਿ ਜੋ ਤੁਸੀਂ ਕੁਰਬਾਨੀਆਂ ਸਾਡੇ ਵਾਸਤੇ ਕੀਤੀਆਂ, ਅੱਜ ਅਸੀਂ ਜੇ ਇੱਥੇ ਆਰਾਮ ਨਾਲ ਸੁਰੱਖਿਅਤ ਹੈਗੇ ਹਾਂ ਤੇ ਉਹ ਸੈਨਾ ਸੁਰੱਖਿਆ ਦੇ ਬਲ ਦੇ ਜਿਹੜੇ BSF ਦੇ ਜਵਾਨ ਹੈ, ਸਾਡੀ ਇੰਡੀਅਨ ਆਰਮੀ ਹੈ, ਉਹਨਾਂ ਦੇ ਕਾਰਨ ਹੀ ਅੱਜ ਸੁਰੱਖਿਅਤ ਖੜ੍ਹੇ ਹਾਂ ਜੀ ਅਸੀਂ ਇੱਥੇ। ਉਹ ਉੱਥੇ ਸਰਹੱਦ ਉੱਤੇ ਲੜਦੇ ਰਹਿੰਦੇ ਆ, ਸਾਡੇ ਵਾਸਤੇ ਆਪਣੀ ਜਾਨਾਂ ਕੁਰਬਾਨ ਕੀਤੀਆਂ, ਆਪਣੇ ਖੂਨ ਵਹਾਏ ਉਹਨਾਂ ਨੇ ਔਰ ਅਸੀਂ ਇੱਥੇ ਸੁਰੱਖਿਅਤ ਬੈਠੇ ਹੋਏ ਹਾਂ। ਅਸੀਂ ਉਹਨਾਂ ਨੂੰ ਹੌਸਲਾ ਦਿੰਦੇ ਹਾਂ, ਉਹਨਾਂ ਨੂੰ ਹੌਸਲਾ ਅਫਜ਼ਾਈ ਉਹਨਾਂ ਦੀ ਕਰਦੇ ਹਾਂ ਔਰ ਉਹਨਾਂ ਨੂੰ ਵਧਾਈ ਦਿੰਦੇ ਹਾਂ ਕਿ ਉਹਨਾਂ ਨੇ ਬੜੀ ਹਿੰਮਤ ਦੇ ਨਾਲ ਪਾਕਿਸਤਾਨ ਦਾ ਮੂੰਹ ਤੋੜ ਜਵਾਬ ਦਿੱਤਾ ਜੀ। ਬਹੁਤ ਬਹੁਤ ਧੰਨਵਾਦ।
ਆਪਣਾ ਨਾਮ ਔਰ ਡੈਜ਼ਿਗਨੇਸ਼ਨ।
ਰੀਨਾ ਜੇਤਲੀ ਜੀ, ਮੈਂ ਪੰਜਾਬ